ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਬਹੁਤ ਵੱਡਾ ਹੋ ਰਿਹਾ, ਬੜੀ ਖੁਸ਼ੀ ਦੀ ਗੱਲ ਏ। ਇਸੇ ਤਰ੍ਹਾਂ ਹੀ ਸੰਗਤਾਂ ਨੂੰ ਫਿਰ ਬੇਨਤੀ ਹੈ, ਇੱਕ ਇੱਕ ਸਰੀਰ ਇੱਕ ਇੱਕ ਸਰੀਰ ਹੋਰ ਨਾਲ ਲੈ ਕੇ ਆਇਆ ਕਰੋ। ਜਿਹੜਾ ਤੁਸੀਂ ਬਾਣੀ ਪੜ੍ਹਨੀ ਉਹਦਾ ਤਾਂ ਫਲ ਮਿਲਣਾ ਹੀ ਮਿਲਣਾ, ਜਿਹੜਾ ਕੋਈ ਸਰੀਰ ਨਾਲ ਲੈ ਕੇ ਆਓਗੇ ਉਹਦਾ ਹਿੱਸਾ ਵੀ ਸਤਿਗੁਰ ਤੁਹਾਡੇ ਖਾਤੇ ਦੇ ਵਿੱਚ ਪਾਣਗੇ। ਪਿਛਲੀ ਵਾਰ ਇੱਕ ਬੱਚੀ ਦੀ ਗੱਲ ਕੀਤੀ ਸੀ, ਰਮਨ ਦੀ, ਅੱਜ ਵੀ ਆਏ ਨੇ ਉਹ ਪਰਿਵਾਰ। ਵੇਖੋ ਗੁਰੂ ਸਾਹਿਬ ਦੀ ਕਿੰਨੀ ਕਿਰਪਾ, ਹੁਣ ਕਿੰਨੇ ਪਿੰਡਾਂ ਤੋਂ ਵੀ ਸੰਗਤ ਆ ਰਹੀ ਏ, ਫਿਰੋਜ਼ਪੁਰ ਤੋਂ ਵੀ ਸੰਗਤ ਆ ਰਹੀ ਸੀ। ਸਤਿਗੁਰ ਨੇ ਚਾਹਿਆ ਤੇ ਸ਼ਾਇਦ ਜਿਵੇਂ ਆਪਾਂ ਵੇਖੀਦਾ ਜਿਹੜੇ ਜਿਹੜੇ ਸ਼ਹੀਦਾਂ ਸਾਹਿਬ ਜਾਂਦੇ ਨੇ ਅੰਮ੍ਰਿਤਸਰ, ਹੁਣ ਇੱਕ ਰੋਡ ਬੰਦ ਹੋ ਚੁੱਕਿਆ, ਫਿਰ ਹੁਣ ਦੂਜਾ ਰੋਡ ਵੀ ਬੰਦ ਹੋ ਚੁੱਕਿਆ। ਜਿਹੜਾ ਬਾਬਾ ਦੀਪ ਸਿੰਘ ਦੀ ਸਰਾਂ ਦੇ ਸਾਹਮਣੇ ਦੋਨੋਂ ਰੋਡ ਨੇ, ਅਸੀਂ ਤਾਂ ਐਤਵਾਰ ਹੀ ਦੇਖੀ ਦਾ, ਅੱਗੇ ਪਿੱਛੇ ਤਾਂ ਪਤਾ ਨਹੀਂ ਸ਼ਾਇਦ ਚੱਲਦੇ ਹੋਣ, ਪਰ ਐਤਵਾਰ ਉੱਥੇ ਕੋਈ ਨਹੀਂ ਚੱਲਦਾ। ਉੱਥੇ ਸਿਰਫ ਲੰਗਰ ਚੱਲਦੇ ਨੇ ਜਾਂ ਗੁਰੂ ਦੀ ਸੰਗਤ ਚੱਲਦੀ ਹੈ, ਦੂਜਾ ਕੋਈ ਨਹੀਂ ਚੱਲਦਾ। ਜੇ ਸਤਿਗੁਰ ਨੇ ਚਾਹਿਆ ਸ਼ਾਇਦ ਗੱਡੀਆਂ ਗਾ ਮੰਡੀ ਦੇ ਵਿੱਚੋਂ ਨਿਕਲਣ ਤੇ ਲੱਗਦਾ ਨਹੀਂ ਵੀ ਇੱਥੋਂ ਵੀ ਚੱਲਣਗੇ। ਚੱਲੇਗੀ ਤਾਂ ਸਿਰਫ ਸੰਗਤ ਚੱਲੇਗੀ। ਸਤਿ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਆਪ ਹੀ ਵਰਤਦੇ ਨੇ। ਵੈਸੇ ਮੈਂ ਥੋੜ੍ਹਾ ਜਿਹਾ ਲਿਖਣ ਦਾ ਵੀ ਕੋਈ ਹੁੰਦਾ, ਮੇਰੀ ਵੀ ਇੱਕ ਹੈਗੀ ਵੀ ਚਲੋ ਜਦੋਂ ਸੌ ਕੁ ਆਪਾਂ ਲਿਖ ਲਿਆ ਗੁਰਬਾਣੀ ਦੇ, ਚਲੋ ਕਈ ਕਿਸੇ ਨੂੰ ਇਤਰਾਜ਼ ਵੀ ਹੁੰਦਾ ਵੀ ਗੁਰਬਾਣੀ ਜਿਹੜੀ ਏ ਚਮਤਕਾਰਾਂ ਨੂੰ ਨਹੀਂ ਮੰਨਦੀ। ਆਪੋ ਆਦੀ ਸੋਝੀ, ਆਪੋ ਆਦੀ ਸਮਝ ਏ, ਕੋਈ ਕਿਸ ਪੌੜੀ ਤੇ ਖੜਾ, ਕੋਈ ਕਿਸ ਪੌੜੀ ਤੇ ਖੜਾ, ਉਹ ਆਪਣੀ ਜਗ੍ਹਾ ਸਹੀ ਨੇ, ਆਪਾਂ ਆਪਣੀ ਜਗ੍ਹਾ ਸਹੀ ਆ। ਕੋਈ ਗਿਣਤੀ ਮਿੰਤੀ ਦੇ ਚੱਕਰ 'ਚ ਨਹੀਂ ਪੈਂਦਾ, ਕੋਈ ਗਿਣਤੀ ਮਿੰਤੀ ਕਹਿੰਦਾ, ਕਿਸੇ ਦੇ ਵਿੱਚ ਕੋਈ ਸਫਾਈ ਨਹੀਂ ਦੇ ਸਕਦਾ, ਕਿਉਂਕਿ ਸਤਿਗੁਰ ਦੇ ਕੰਮ ਸਤਿਗੁਰ ਨੂੰ ਪਤਾ, ਆਪਾਂ ਤਾਂ ਇੰਨੀ ਸਮਝ ਨਹੀਂ ਰੱਖਦੇ ਵੀ ਕਿਸੇ ਨਾਲ ਬਹਿਸੀਏ। ਅੱਜ ਮੈਂ ਗੱਲ ਕਰ ਰਿਹਾ, ਵੈਸੇ ਮੈਂ ਜਿਸ ਦਿਨ ਇਹ ਲਿਖਿਆ ਸੀ, ਇਹ ਸੋਮ ਜਾਂ ਮੰਗਲਵਾਰ ਦੀ ਗੱਲ ਸੀ। ਇੱਕ ਬੱਚੀ ਨੂੰ ਪਿਛਲੇ ਚੌਦਾਂ ਸਾਲਾਂ ਤੋਂ ਕਣਕ ਤੋਂ ਅਲਰਜੀ ਸੀ। ਜਿਹੜੀ ਕਣਕ ਤੋਂ ਅਲਰਜੀ ਹੁੰਦੀ ਏ, ਇਹ ਗੁਲਟੀਨ ਦੀ ਅਲਰਜੀ ਹੁੰਦੀ ਏ। ਜਿਹੜੇ ਕਣਕ ਦੇ ਵਿੱਚ ਇੱਕ ਤੱਤ ਹੁੰਦਾ ਗੁਲਟੀਨ, ਇਹਨਾਂ ਦਾ ਵੈਸੇ ਆਮ ਹੀ ਮਾਰਕੀਟ 'ਚ ਆਟਾ ਆਉਂਦਾ, ਜਿਹਨੂੰ ਆਪਾਂ ਕਣਕ ਫਰੀ ਕਹਿ ਲੈਂਦੇ ਹਾਂ, ਵੀਟ ਫਰੀ ਕਹਿ ਲੈਂਦੇ ਹਾਂ, ਵੈਸੇ ਗੁਲਟੀਨ ਫਰੀ ਹੁੰਦਾ। ਸ਼ੁਰੂ ਤੋਂ ਜਿਸ ਦਿਨ ਤੋਂ ਚੁਪਹਿਰਾ ਸਾਹਿਬ ਸ਼ੁਰੂ ਹੋਇਆ, ਨਾਮ ਸਿਮਰਨ ਸਮਾਗਮ ਸ਼ੁਰੂ ਹੋਇਆ, ਕਿਉਂਕਿ ਚੁਪਹਿਰਾ ਸਾਹਿਬ ਦੇ ਨਾਮ ਤੋਂ ਵੀ ਕਈਆਂ ਨੂੰ ਪ੍ਰੋਬਲਮ ਹੈ, ਉਸੇ ਦਿਨ ਤੋਂ ਬੱਚੀ ਹਾਜ਼ਰੀ ਭਰ ਰਹੀ ਸੀ। ਸਤਿਗੁਰ ਨੇ ਕਿਰਪਾ ਕੀਤੀ, ਜਦੋਂ ਮੁਕਤਸਰ ਸਾਹਿਬ ਡਾਕਟਰ ਸਾਹਿਬ ਕੋਲ ਲੈ ਕੇ ਗਏ, ਡਾਕਟਰ ਸਾਹਿਬ ਨੇ ਕਿਹਾ ਸੀ ਵੀ ਰਿਪੋਰਟ ਕਰਾ ਕੇ ਲਿਆਇਆ ਜੇ, ਸ਼ਾਇਦ ਕਿਸੇ ਨੇ ਸਟੋਰੀ ਪੜ੍ਹੀ ਹੋਵੇ, ਲਿਖੀ ਸੀ ਜਿਵੇਂ। ਚਲੋ ਸਤਿਗੁਰ ਨੇ ਕਿਰਪਾ ਕੀਤੀ, ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਕਿੱਧਰ ਚੱਕਰ 'ਚ ਪੈ ਜੇ, ਇਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਨਹੀਂ।
ਸਤਿ ਸ਼੍ਰੀ ਅਕਾਲ। ਹੁਣ ਵੀ ਆਪਣੇ ਵਿੱਚ ਬੱਚੀ ਬੈਠੀ ਏ। ਉਸ ਤੋਂ ਬਾਅਦ ਮੈਨੂੰ ਲਗਭਗ ਦਸ ਫੋਨ ਹੋਰ ਆਏ ਵੀ ਅਸੀਂ ਆਏ ਸੀ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਮੈਂ ਕਿਹਾ ਜੇ ਇੰਨਾ ਸਮਾਂ ਆਪਾਂ ਬੋਲਣ ਲੱਗੀਏ, ਸ਼ਾਇਦ ਸਮਾਂ ਇੱਥੇ ਬੀਤ ਜਾਣਾ ਤੇ ਬਾਣੀ ਨਹੀਂ ਪੜ੍ਹੀ ਜਾਣੀ ਫਿਰ, ਕਿਉਂਕਿ ਸਤਿਗੁਰ ਇੰਨਾ ਨੇੜੇ ਹੋ ਕੇ ਇੰਨਾ ਵਰਤ ਰਿਹਾ, ਆਪਾਂ ਨੂੰ ਆਪ ਨਹੀਂ ਪਤਾ। ਹੁਣ ਚੌਪਈ ਸਾਹਿਬ 'ਚ ਆਪਾਂ ਪੜ੍ਹੀਦਾ, ਵਰਨਤ ਭਿੰਨ ਭਿੰਨ ਤੋਏ ਤੇਤੀ, ਭਿੰਨ ਭਿੰਨ ਹੀ ਜੇ ਭਾਂਡੇ ਆਪੋ ਆਦੇ ਨੇ ਸਾਰਿਆਂ ਕੋਲ, ਕੋਈ ਕਿਸੇ 'ਚ ਕੀ ਪਵਾ ਕੇ ਲੈ ਕੇ ਜਾ ਰਿਹਾ, ਕੋਈ ਕੀ ਪਵਾ ਕੇ ਲੈ ਕੇ ਜਾ ਰਿਹਾ। ਇਹ ਤਾਂ ਆਪਣੇ ਭਾਂਡੇ ਦਾ ਆਪਾਂ ਹਮੇਸ਼ਾ ਹੀ ਇਹ ਗੱਲ ਕਹੀਦਾ, ਜਿੰਨਾ ਕੁ ਮੂੰਹ ਖੁੱਲ੍ਹਿਆ, ਜਿੰਨਾ ਕੁ ਮੂੰਹ ਸਿੱਧਾ ਹੈ, ਜਿੰਨਾ ਕੁ ਭਰੋਸਾ ਹੈ। ਤੁਸੀਂ ਇੱਥੇ ਅਰਦਾਸ ਕਰੋ, ਕਿਸੇ ਵੀ ਗੁਰੂ ਘਰ ਅਰਦਾਸ ਕਰੋ, ਤੁਸੀਂ ਅਰਦਾਸ ਕਰੋ, ਕਿਤੇ ਬਾਹਰ ਖੜੋ ਕੇ ਅਰਦਾਸ ਕਰੋ, ਗੁਰੂ ਅੰਗ ਸੰਗ ਆਪਣੇ। ਆਪਾਂ ਥੋੜ੍ਹਾ ਬੋਲੀਦਾ, ਸਤਿਗੁਰੂ ਹੀ ਬੋਲਦਾ। ਤੁਸੀਂ ਮੀਂਹ ਦੀ ਅਰਦਾਸ ਕਰੋ, ਤੁਹਾਡੇ ਵਿੱਚ ਇੰਨੀ ਕੁ ਭਰੋਸਾ ਹੋਵੇ ਮੈਨੂੰ ਛਤਰੀ ਨਾ ਰੱਖਣੀ ਪਏਗੀ, ਮੈਂ ਘਰ ਭਿੱਜਦਾ ਜਾਵਾਂਗਾ। ਹੈਗਾ ਇੰਨਾ ਭਰੋਸਾ ਵੀ ਅਸੀਂ ਸਤਿਗੁਰ ਦੇ ਅੱਗੇ ਅਰਦਾਸ ਕਰਨੇ ਆ, ਸਤਿਗੁਰ ਸਾਡਾ ਐਡਾ ਵੀ ਜੇ ਅਸੀਂ ਸਤਿਗੁਰ ਨੇ ਚਾਹਿਆ ਤੇ ਸਾਨੂੰ ਬਾਹਰ ਮੀਂਹ 'ਚ ਭਿੱਜਦੇ ਜਾਣਾ ਪੈਣਾ। ਪਰ ਅਸੀਂ ਵੀ ਕਹਿੰਦੇ ਚਲੋ ਅਸੀਂ ਵੀ ਅਰਦਾਸ ਕਰ ਲੈਣੇ, ਵੇਖੀ ਜਾਏਗੀ, ਇੱਕ ਵਾਰੀ ਵੀ ਕਰਾ ਕੇ ਵੇਖੀਏ। ਸਾਡੇ ਨਾਲ ਕਈ ਸੰਗਤਾਂ ਜਾਂਦੀਆਂ ਦੋ ਤਿੰਨ ਵਾਰ ਤੋਂ ਕਹਿੰਦੇ ਬਣੀ ਨਹੀਂ ਗੱਲ ਜੀ। ਮੈਂ ਕਿਹਾ ਵੀ ਕਈ ਵਾਰੀ ਕੀ ਹੁੰਦਾ ਵੀ ਮਾਂ ਪਿਓ ਕੋਲ ਬੱਚੇ ਸਰਦੀਆਂ 'ਚ ਕੁਲਫੀ ਮੰਗਦੇ ਨੇ ਤੇ ਮਾਂ ਪਿਓ ਲੈ ਕੇ ਨਹੀਂ ਦਿੰਦਾ। ਕਿਉਂ ਨਹੀਂ ਲੈ ਕੇ ਦਿੰਦਾ? ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਦੀਆਂ 'ਚ ਕੁਲਫੀ ਨਹੀਂ ਖਾਣੀ ਚਾਹੀਦੀ। ਤੇ ਜੇ ਕੋਈ ਜ਼ਿਆਦਾ ਜਿੱਦ ਕਰਦਾ ਲੈ ਦਿੰਦਾ, ਫਿਰ ਮੁੜ ਕੇ ਬਿਮਾਰ ਹੁੰਦਾ, ਫਿਰ ਔਖੇ ਕੌਣ ਹੁੰਦੇ ਨੇ? ਕਿਉਂਕਿ ਉਹ ਆਪਣਾ ਪਿਓ ਏ, ਉਹਨੂੰ ਸਭ ਪਤਾ ਹੈ ਕਿਹਦੇ ਵਾਸਤੇ ਕਿਸ ਸਮੇਂ ਕੀ ਚੀਜ਼ ਚਾਹੀਦੀ ਏ। ਪਰ ਕਈ ਵਾਰੀ ਜਿੱਦ ਵੀ ਕਰੀਦੀ ਆਪਾਂ। ਹੁਣ ਆਮ ਵੇਖੋ ਜ਼ਿਆਦਾ ਅਰਦਾਸਾਂ ਵੀਜ਼ੇ ਦੀਆਂ ਜਾਂ ਕੁਛ, ਹੁਣ ਮੈਂ ਕੁਛ ਦਿਨਾਂ 'ਚ ਵੇਖ ਰਿਹਾ ਵੀ ਤਕਰੀਬਨ ਆਪਾਂ ਸੋਸ਼ਲ ਮੀਡੀਆ ਨਾਲ ਸਾਰੇ ਜੁੜੇ ਹਾਂ, ਲੋਕ ਟੈਨਸ਼ਨ ਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਮੈਂ ਵੈਸੇ ਵੈਸੇ ਪੋਸਟ ਵੀ ਪਾਈ ਸੀ, ਪਤਾ ਨਹੀਂ ਕੀ ਚੱਕਰ ਏ, ਕੋਈ ਆਪਣੇ ਜ਼ਿੰਮੇਵਾਰੀ ਤੋਂ ਭੱਜ ਰਿਹਾ, ਕੋਈ ਆਪਣੇ ਘਰਾਂ 'ਚੋਂ ਭੱਜ ਰਿਹਾ, ਬੜੀ ਇੱਕ ਦਿੱਕਤ ਆ ਰਹੀ ਏ। ਤੁਸੀਂ ਕਿਤੇ ਵੇਖੋਗੇ ਤੁਹਾਨੂੰ ਗੁੰਮਸ਼ੁਦਾ ਭਾਲਦੀ ਆ। ਮੈਨੂੰ ਹੁਣ ਵੀ ਇੱਕ ਵੀਰ ਨੇ ਪਾਈ, ਕਹਿੰਦਾ ਇੱਕ ਬੀਬੀ ਫਾਜ਼ਿਲਕਾ ਤੋਂ ਨਹੀਂ ਲੱਭ ਰਹੀ, ਉਹ ਆਪਣੀ ਪੋਸਟ ਦੇ ਵਿੱਚ ਪਾਓ। ਇਹ ਸਾਰਾ ਡਿਪਰੈਸ਼ਨ ਦਾ ਕਾਰਨ ਕੀ ਏ? ਸਾਰਾ ਡਿਪਰੈਸ਼ਨ ਦਾ ਕਾਰਨ ਏ ਅਸੀਂ ਗੁਰੂ ਨਾਲ ਟੁੱਟੇ ਹੋਣਾ। ਜੇ ਅਸੀਂ ਗੁਰੂ ਨਾਲ ਜੁੜਾਂਗੇ, ਸਾਡੇ ਅੰਦਰ ਇੱਕ ਸਹਿਜ ਵਰਤੇਗਾ। ਦੁਨੀਆ ਦੇ ਵਿੱਚ ਵੇਖੋ ਦੁੱਖ ਸੁੱਖ ਸਭ ਸਤਿਗੁਰ ਦੇ ਹੱਥ ਦੇ ਵਿੱਚ ਨੇ। ਜੇ ਦੁੱਖ ਆਇਆ ਵੀ ਇਹ ਸਤਿਗੁਰ ਇਸ ਤਰ੍ਹਾਂ ਕੱਟ ਦੇਗਾ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ, ਜੇ ਅਸੀਂ ਗੁਰੂ ਦੇ ਨਾਲ ਜੁੜੇ ਹੋਵਾਂਗੇ ਤਾਂ। ਬਾਕੀ ਸੰਗਤਾਂ ਵਾਸਤੇ ਚਾਹ ਪਾਣੀ ਦਾ ਲੰਗਰ ਥੱਲੇ ਤਿਆਰ ਏ। ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਿਸ ਜਿਸ ਤਰ੍ਹਾਂ ਬੈਠੇ ਨੇ ਉਸੇ ਉਸੇ ਤਰ੍ਹਾਂ ਆ ਕੇ ਸੱਜਣਾ, ਸ਼੍ਰੀ ਸੁਖਮਨੀ ਸਾਹਿਬ ਦੇ ਪਾਠਾਂ 'ਚ ਹਾਜ਼ਰੀ ਭਰਨੀ ਏ।
ਵਾਹਿਗੁਰੂ ਜੀ, ਜਿੱਥੇ ਨਿੱਕੀ ਮੋਟੀ ਕੋਈ ਗੱਲ ਹੁੰਦੀ ਹੈ ਉੱਥੇ ਪੁੱਛ ਲਿਆ ਕਰੋ। ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਹਾਂ, ਸੀਤੋ ਸੀਤਾ ਮਹਿਮਾ ਮਾਏ। ਆਮ ਕਈ ਆਪਾਂ ਪੜ੍ਹੀਆਂ ਨੇ ਸੀਤਾ, ਸੀਤਾ ਨਹੀਂ, ਸੀਤਾ ਮਹਿਮਾ ਮਾਏ। ਹੁਣ ਆਪਾਂ ਵੇਖੋ ਕਿੰਨੀ ਗੁਰਬਾਣੀ ਦੇ ਵਿੱਚ ਆਪਾਂ ਪਤਾ ਆਪਾਂ ਕੋਈ ਵੀ ਇੰਨਾ ਸਮਾਂ ਨਹੀਂ ਵੀ ਆਪਾਂ ਜਾ ਕੇ ਕਿਤੋਂ ਬਾਣੀ ਸਿੱਖ ਆਈਏ। ਮਤਲਬ ਕਿ ਪਹਿਲੇ ਕੀ ਹੁੰਦਾ ਸੀ, ਪਹਿਲੇ ਲੋਕ ਟਕਸਾਲਾਂ 'ਚ ਜਾਂਦੇ ਸੀ, ਬਾਣੀ ਸਿੱਖ ਕੇ ਆਉਂਦੇ ਸੀ। ਹੁਣ ਆਪਾਂ ਜਿਹੜਾ ਮਰਜ਼ੀ ਆਪਾਂ ਮਾਈਕ ਵੀ ਫੜ ਲਈਦਾ ਸਾਰਾ, ਪਰ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਹਰੇਕ ਚੀਜ਼ ਦਾ। ਮੋੜਾ ਥੋੜ੍ਹਾ ਜਿਹਾ ਨਾ ਘਰ ਵੀ ਜੇ ਕੋਈ ਸੰਤਾਂ ਮਹਾਂਪੁਰਸ਼ਾਂ ਦੀ ਕਥਾ ਸੁਣਿਆ ਕਰੋ, ਜਿੱਥੇ ਗੁਰਬਾਣੀ ਵਿਚਾਰ ਹੁੰਦੀ ਏ, ਵਿਚਾਰ ਸੁਣੋਗੇ ਤੇ ਆਪਣੇ ਆਪ ਕਈ ਚੀਜ਼ਾਂ ਦੇ ਭੁਲੇਖੇ ਆਪਣੇ ਦੂਰ ਹੋਣਗੇ। ਬਾਕੀ ਆਪਾਂ ਖਿਨ ਖਿਨ ਭੁੱਲਣ ਆ ਰਹੇ ਹਾਂ ਤੇ ਸਤਿਗੁਰ ਬਖਸ਼ਣ ਆ ਰਿਹਾ ਤੇ ਉਹ ਬਖਸ਼ਦਾ ਰਹਿੰਦਾ ਹੈ। ਇਹ ਤੁਹਾਡਾ ਪ੍ਰੇਮ ਹੈ ਜਿਹੜਾ ਸਾਰੀ ਸੰਗਤ ਬੈਠੀ ਏ, ਨਹੀਂ ਤੇ ਰਾਤ ਦੇ ਸਮੇਂ ਵੇਖੋ ਫਿਰ ਵੀ ਸਤਿਗੁਰ ਨੇ ਕਿਰਪਾ ਕੀਤੀ ਏ, ਕਿੱਥੋਂ ਕਿੱਥੋਂ ਉਠਾ ਕੇ ਬਿਸਤਰਿਆਂ 'ਚ ਉਠਾ ਕੇ ਤੁਹਾਨੂੰ ਇੱਥੇ ਲੈ ਕੇ ਆਇਆ। ਇਹ ਤੁਸੀਂ ਹੁਣ ਆਪਣੀਆਂ ਝੋਲੀਆਂ ਕਰ ਲਓ, ਸਤਿਗੁਰ ਨੇ ਭਰਨੀਆਂ, ਵਾਹਿਗੁਰੂ ਕਿਰਪਾ ਕਰਨੀ ਏ। ਆਪਣੇ ਭਾਂਡੇ ਸਿੱਧੇ ਕਰ ਲਓ, ਸੁਖਮਨੀ ਸਾਹਿਬ ਦਾ ਪਾਠ ਦੇ ਨਾਲ ਜੁੜਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ 'ਚ ਬੇਨਤੀ ਭਾਈ, ਥੱਲੇ ਪੰਗਤਾਂ ਲਾ ਕੇ ਸਾਰੀ ਸੰਗਤ ਥੱਲੇ ਪ੍ਰਸ਼ਾਦ ਛਕੇਗੀ। ਵਾਹਿਗੁਰੂ ਜੀ ਕਾ ਖਾਲਸਾ।